ਉਹ ਬਾ ਕਮਾਲ ਹੈ, ਅਕਾਲ ਹੀ ਅਕਾਲ ਹੈ। ਇਸ ਕੱਛੂ ਕੁੰਮੇ ਦੇ ਸਰੀਰ ਤੋਂ ਤੁਸੀਂ ਇਹਦੀ ਉਮਰ ਦਾ ਅੰਦਾਜ਼ਾ ਲਾ ਸਕਦੇ ਹੋ। ਇੱਕ ਅੱਜ ਵੀ ਖੇਡ ਪਾਣੀ ਦੇ ਅੰਦਰ ਚੱਲਣ ਲੱਗੀ ਹੋਈ ਆ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਵਾਹਿਗੁਰੂ ਨੇ ਇਸ ਧਰਤੀ ਨੂੰ ਬੜਾ ਖੂਬਸੂਰਤ ਬਣਾਇਆ ਤੇ ਇਸ ਸਮੁੰਦਰ ਦੇ ਵਿੱਚ, ਇੰਨਾ ਡੂੰਘੇ ਪਾਣੀਆਂ ਦੇ ਵਿੱਚ ਇੱਕ ਅਲੱਗ ਹੀ ਦੁਨੀਆ ਵੱਸਦੀ ਆ ਤੇ ਉੱਥੇ ਇੱਕ ਅਲੱਗ ਹੀ ਸਿਸਟਮ ਕੰਮ ਕਰਦਾ। ਇਹ ਮੱਛੀ ਦੇਖੋ ਤੁਸੀਂ, ਇਹ ਆਪਣੇ ਆਪ ਨੂੰ ਮਰਨ ਦੀ ਜਿਵੇਂ ਇੱਕ ਐਕਟਿੰਗ ਕਰਦੀ ਆ, ਮਰਨ ਦਾ ਇੱਕ ਢੋਂਗ ਰਚਦੀ ਆ ਦੂਜੀਆਂ ਮੱਛੀਆਂ ਨੂੰ ਜਾਂ ਆਪਣੇ ਸ਼ਿਕਾਰ ਨੂੰ ਫੜਨ ਵਾਸਤੇ, ਆਪਣੇ ਭੋਜਨ ਨੂੰ ਫੜਨ ਵਾਸਤੇ। ਤੇ ਜਿੱਦਾਂ ਹੀ ਇਹਦੇ ਕੋਲੇ ਛੋਟੀਆਂ ਮੱਛੀਆਂ ਆਉਂਦੀਆਂ ਨੇ ਕਿ ਮਰੀ ਹੋਈ ਆ ਇਹ, ਇਹ ਉੱਦਾਂ ਹੀ ਉਹਨਾਂ ਦੇ ਉੱਤੇ ਅਟੈਕ ਕਰਦੀ ਆ ਤੇ ਮੱਛੀਆਂ ਨੂੰ ਖਾ ਲੈਂਦੀ ਆ। ਸੋ ਇਹਨਾਂ ਦੇ ਅੰਦਰ ਵੀ ਜਾਣੀ ਇਹ ਚੀਜ਼ ਦੀ ਸਮਝ ਹੈਗੀ ਆ ਕਿ ਅਸੀਂ ਆਪਣਾ ਢਿੱਡ ਕਿਵੇਂ ਭਰਨਾ। ਤੇ ਆਹ ਦੇਖੋ ਤੁਸੀਂ, ਇਹ ਜਿਹੜੀਆਂ ਛੋਟੀਆਂ ਮੱਛੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਨੇ, ਇਹਨਾਂ ਦਾ ਇੱਕ ਇਲਾਕਾ ਕਹਿੰਦੇ, ਤੇ ਇਹਨਾਂ ਦੇ ਇਲਾਕੇ ਦੇ ਵਿੱਚ ਜਿਹੜੀਆਂ ਵੱਡੀਆਂ ਮੱਛੀਆਂ ਨੇ ਉਹ ਆਉਂਦੀਆਂ ਨੇ ਆਪਣੇ ਦੰਦ ਸਾਫ਼ ਕਰਾਉਣ, ਤੇ ਇਹ ਛੋਟੀਆਂ ਮੱਛੀਆਂ ਉਹਨਾਂ ਦੇ ਮੂੰਹ ਦੇ ਵਿੱਚ ਜਾ ਕੇ ਉਹਨਾਂ ਦੇ ਜਿਹੜੇ ਦੰਦ ਨੇ ਉਹ ਸਾਫ਼ ਕਰਦੀਆਂ, ਉਹਨਾਂ ਦੇ ਵਿੱਚ ਫਸਿਆ ਹੋਇਆ ਮਾਸ ਆ ਜਿਹੜਾ ਉਹ ਸਾਫ਼ ਕਰਦੀਆਂ ਨੇ, ਉਹਨਾਂ ਦੀ ਡੈੱਡ ਸਕਿਨ ਆ ਉਹ ਸਾਫ਼ ਕਰਦੀਆਂ ਨੇ। ਇਹਨਾਂ ਦਾ ਇਹ ਕੰਮ ਆ। ਇੱਥੋਂ ਤੱਕ ਕਿ ਜੇ ਬੰਦਾ ਮੂੰਹ ਖੋਲ੍ਹ ਲਵੇ ਜਾ ਕੇ ਤਾਂ ਉਹਦੇ ਮੂੰਹ ਦੇ ਵਿੱਚੋਂ ਵੀ ਇਹ ਆਪਣੇ ਵੱਲੋਂ ਪੂਰੀ ਸਫਾਈ ਕਰਦੀਆਂ ਨੇ। ਤੇ ਜਾਣੀ ਕਹਿਣ ਦਾ ਮਤਲਬ ਵੀ ਇੱਕ ਪਰਮਾਤਮਾ ਨੇ ਸਿਸਟਮ ਇੰਨਾ ਤਕੜਾ ਤਿਆਰ ਕੀਤਾ ਹੋਇਆ ਨਾ ਕਿ ਹਰ ਚੀਜ਼ ਇੱਕ ਸਟੀਕ ਤਰੀਕੇ ਦੇ ਨਾਲ ਤੇ ਉਹਦੇ ਹੁਕਮ ਦੇ ਵਿੱਚ, ਉਹਦੇ ਭਾਣੇ ਦੇ ਵਿੱਚ ਹੋ ਰਹੀ ਆ। ਤਾਂ ਹੀ ਕਹਿੰਦੇ ਆ ਨਾ ਵੀ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਤੇ ਦੇਖੋ ਤੁਸੀਂ ਪਾਣੀ ਦੇ ਵਿੱਚ ਇੱਕ ਅਲੱਗ ਹੀ ਦੁਨੀਆ ਚੱਲ ਰਹੀ ਆ ਹਨਾ, ਉੱਥੇ ਦਾ ਸਿਸਟਮ ਅਲੱਗ ਆ, ਉੱਥੇ ਦੇ ਨਿਯਮ ਅਲੱਗ ਨੇ। ਸੋ ਵਾਕਈ ਉਹ ਬੜਾ ਮਹਾਨ ਆ, ਬੜਾ ਮਹਾਨ ਆ। ਤੇ ਉਹਦੀਆਂ ਬਣਾਈਆਂ ਹੋਈਆਂ ਚੀਜ਼ਾਂ, ਉਹਦੇ ਪੈਦਾ ਕੀਤੇ ਹੋਏ ਜੀਵ ਜੰਤੂ, ਹਰ ਇੱਕ ਸ਼ੈ। ਇਸੇ ਕਰਕੇ ਆਪਾਂ ਕਹੀਦਾ ਕਿ ਪਰਮਾਤਮਾ ਨੂੰ ਬਸ ਤੁਸੀਂ ਇੱਕ ਵਾਰੀ ਅਰਪਣ ਹੋ ਜਾਓ, ਤੁਹਾਨੂੰ ਹਰ ਇੱਕ ਚੀਜ਼ ਦੇ ਵਿੱਚੋਂ ਪਰਮਾਤਮਾ ਦਿਸਣਾ ਸ਼ੁਰੂ ਹੋ ਜਾਂਦਾ। ਤੇ ਕਮਾਲ ਆ ਵਾਹਿਗੁਰੂ, ਬਹੁਤ ਕਮਾਲ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ ਮਿੱਤਰੋ। ਕਲਾ ਵਰਤਦੀ ਆ, ਚਮਤਕਾਰ ਹੁੰਦੇ ਨੇ। ਭਰੋਸਾ ਰੱਖਣਾ ਸਿੱਖੋ ਤੇ ਅਰਦਾਸ ਕਰਨੀ ਸਿੱਖੋ। ਜਿਉਂਦੇ ਵਸਦੇ ਰਹੋ। ਧੰਨਵਾਦ।